ਪਿੰਦਰ, ਵੇ ਪਿੰਦਰ, ਉੱਠ ਪੁੱਤ, ਵੇਖ ਉੱਤੋਂ 4:30 ਹੋ ਗਏ ਆ। ਮੁੜ ਕੇ ਉੱਠਦਿਆਂ ਉੱਠਦਿਆਂ ਤੂੰ ਘੜੀ ਵੱਧ ਲਾ ਦਿੰਦਾ ਹੁੰਦਾ ਤੇ ਫੇਰ ਓਦਾਂ ਕਿੰਨਾ ਦਿਨ ਚੜ ਜਾਂਦਾ ਵਾ।
ਉਹ ਮੰਮੀ, ਸੌਣ ਦੋ ਘੜੀ ਕੁ।
ਵੇਖਾਂ ਕੀ ਕਰਦਾ ਵਾ। ਉੱਠ, ਮੱਝਾਂ ਵੇਖ, ਪੱਠੇ ਪੁੱਠੇ ਪਾ, ਧਾਰਾਂ ਕੱਢ, ਹੈਂ? ਕਿਤੇ ਬੰਦੇ ਦਾ ਕੰਮ ਆ, ਸਵਖਤੇ ਉੱਠਦਾ ਵਾ, ਕਿਤੇ ਨਹਾਉਂਦਾ ਧੋਂਦਾ, ਗੁਰਦੁਆਰੇ ਜਾਂਦਾ, ਬਸ ਸੌਣ ਦਾ ਹੀ ਵਾਸਤਾ ਤੈਨੂੰ।
ਉਹ ਵੀਰ ਨੂੰ ਕਹੋ ਹਾਂ ਵੀ ਪਾ ਦਿੰਦਾ ਪੱਠੇ, ਮੈਂ ਫਿਰ ਧਾਰਾਂ ਕੱਢ ਲੈਣਾ ਬਾਅਦ ਚ।
ਹਾਏ ਹਾਏ ਵੇ ਭੋਲਿਆ, ਅੱਗੇ ਤੈਨੂੰ ਪਤਾ ਉਹ ਧਾਰਾਂ ਕੱਢਦੇ ਆ ਤੇ ਪੱਠੇ ਪਾਉਂਦੇ ਆ, ਤੈਨੂੰ ਹੀ ਪਾਉਣੇ ਪੈਣੇ ਆ। ਉੱਠ ਮੇਰਾ ਪੁੱਤ, ਏਦਾਂ ਨਾ ਕਰਿਆ ਕਰ।
ਓਹੋ, ਉਹ ਜੀ ਨਹੀਂ ਕਰਨ ਡਿਆ ਉੱਠਣ ਨੂੰ।
ਉੱਠ, ਉੱਠ ਪੁੱਤ, ਉੱਠੀਦਾ ਹੁੰਦਾ ਵਾ। ਜਦੋਂ ਪਤਾ ਤਾਂ ਹੈਗਾ ਵੀ ਕੰਮ ਕਰਨਾ ਤੇ ਫਿਰ ਟਾਈਮ ਨਾਲ ਉੱਠ ਕੇ ਕਰ ਲਈਦਾ ਵਾ।
ਚਾਹ ਬਣੀ ਕਿ ਨਹੀਂ?
ਚਾਹ ਧਰੀ ਭਾਬੀ ਤੇਰੀ ਨੇ।
ਬਾਅਦ ਚ ਹੀ ਪੀਣਾ ਮੈਂ।
ਆਹੋ, ਜਾ ਵੇਖ ਆ ਕੋਈ ਮੱਝਾਂ ਵੱਲ ਤੇ ਪੱਠੇ ਪਾ ਆ।
ਚਲੋ, ਪੱਠੇ ਪਾ ਕੇ ਫਿਰ ਧਾਰਾਂ ਕੱਢਣੇ ਆ।
ਪਰਾਂ ਹੋ, ਪਰਾਂ ਹੋ, ਪਰਾਂ, ਪਰਾਂ। ਆ ਭਾਬੀ, ਦੁੱਧ ਫੜ ਲਿਓ ਹਾਂ।
ਫੜ ਲਿਆਂਦਾ?
ਹਾਂ।
ਚਲ ਠੀਕ ਆ, ਬਹਿ ਫਿਰ, ਮੈਂ ਚਾਹ ਲਿਆਉਂਦੀ ਆਂ।
ਲੈ ਆ, ਮੈਂ ਪੈਰ ਪੂਰ ਧੋ ਲਾਂ।
ਚਲ ਠੀਕ।
ਭਾਬੀ ਜੀ, ਮੈਂ ਇੱਧਰ ਹੀ ਆ ਗਿਆ, ਲੈ ਆਓ ਇੱਥੇ ਚਾਹ। ਓਏ।
ਆ ਲੈ ਚਾਹ।
ਚਾਹ ਫੋਕੀ ਲਿਆਂਦੀ ਜੀ, ਨਾਲ ਨਹੀਂ ਹੈਗਾ ਕੁਝ?
ਹੈ ਨਹੀਂ, ਮੈਂ ਰੋਜ਼ ਤੇਰੇ ਵੀਰ ਨੂੰ ਕਹਿੰਦੀ ਆ ਵੀ ਲੈ ਆਓ, ਉਹ ਤੇ ਲੈ ਕੇ ਨਹੀਂ ਆਉਂਦੇ।
ਲੈ ਦੱਸ, ਏਦਾਂ ਜੀ ਨਹੀਂ ਕਰਦਾ ਚਾਹ ਪੀਣ ਨੂੰ।
ਮੇਰਾ ਤੇ ਆਪ ਜੀ ਨਹੀਂ ਕਰਦਾ ਏਦਾਂ।
ਕੋਈ ਨਹੀਂ, ਵੇਹਨਾ, ਅੱਜ ਆ ਵੀ ਜਾਣਾ ਸ਼ਹਿਰ ਤੇ ਲੈ ਕੇ ਆਉਣਾ ਆ।
ਚੱਲ ਠੀਕ ਆ ਜੀ, ਤੂੰ ਲੈ ਆਵੀਂ।
ਆਹੋ, ਇੰਨਾ ਨਹੀਂ ਲਿਆਉਣਾ ਹੈਗਾ।
ਆਹੋ।
ਜੀਵਨ।
ਹਾਂਜੀ।
ਅੰਦਰਲੀ ਟੂਟੀ ਨੂੰ ਕੀ ਗੱਲ ਹੋਈ ਆ?
ਕੀ ਹੋਇਆ ਵਾ?
ਹੈਂ? ਪਾਣੀ ਨਹੀਂ ਆਉਂਦਾ ਉਹ 'ਚ ਤੇ।
ਪਤਾ ਨਹੀਂ, ਵਿਖਾ ਲਓ ਲਿਆ ਕੇ ਕਿ ਫਿਰ।
ਹੈਂ?
ਨਹੀਂ ਆਉਂਦਾ ਤੇ ਚੈੱਕ ਕਰਾ ਲਓ।
ਘਲਾਉਣਾ ਪਿੰਦਰ ਨੂੰ।
ਆਹੋ, ਘਲਾ ਕੇ ਤੇ ਕਰਾ ਲਓ ਪਤਾ ਕੀ ਗੱਲ ਆ। ਚੈੱਕ ਕਰਾਓਗੇ ਤੇ ਫੇਰ ਹੀ ਪਤਾ ਲੱਗੂਗਾ, ਕਿੱਦਾਂ ਕਿੱਦਾਂ ਪਤਾ ਲੱਗਣਾ ਵਾ।
ਮੇਰੀ ਗੱਲ ਸੁਣ, ਚਾਹ ਚੂ ਧਰੀ ਕਿ ਨਹੀਂ ਮਸਾ?
ਆਹੋ, ਸ਼ਰਨ ਨੇ ਬਣਾਈ ਹੈ ਚਾਹ, ਪੀਓ ਜਾ ਕੇ ਅੰਦਰ, ਮੈਂ ਆ ਗਈ ਸਫਾਈ ਕਰਕੇ।
ਚਲ ਆ ਜਾ ਫਿਰ।
ਹਾਂ, ਬਸ ਥੋੜਾ ਜਿਹਾ ਰਹਿ ਗਿਆ, ਝਾੜੂ ਮਾਰ ਕੇ ਆ ਗਈ ਜੀ ਮੈਂ।
ਠੀਕ ਹੈ, ਠੀਕ ਹੈ।
ਉਹ ਮੇਰੀ ਗੱਲ ਸੁਣ।
ਹਾਂਜੀ।
ਉਹ ਮੋਬਾਈਲ ਵੇਖੀ ਜਾਣ ਡਿਆ, ਕੋਈ ਚਾਹ ਪਾਣੀ ਵੀ ਪੀਤਾ ਕਿ ਨਹੀਂ?
ਉਹ ਚਾਹ ਮੈਂ ਕਿਹਾ ਸਰਨ ਨੂੰ ਤੇ ਉਹ ਆਈ ਨਹੀਂ ਹਲੇ ਲੈ ਕੇ।
ਜਾ ਆਵਾਜ਼ ਮਾਰ, ਮੈਂ ਵੀ ਇਤਾਂ ਤੁਰਿਆ ਫਿਰਦਿਆਂ ਸਵੇਰ ਦਾ।
ਪੀਤੀ ਨਹੀਂ ਹਲੇ ਤੁਸੀਂ ਵੀ?
ਉਹ ਯਾਰ ਭਰਜਾਈ ਤੇਰੀ ਬਾਹਰ ਡਈ ਝਾੜੂ ਲਾਉਣ।
ਸਰਨ, ਚਾਹ ਲਿਆ।
ਮੈਂ ਤਾਂ ਆਖਿਆ ਤੂੰ ਪੀ ਲਈ ਹੋਣੀ ਆ।
ਮੈਂ ਤੇ ਬੈਠਾ ਕਹਿ ਕੇ ਕਿੰਨੇ ਚਿਰ ਦਾ ਈ।
ਆਹੋ।
ਤੈਨੂੰ ਕਦੋਂ ਦਾ ਕਿਹਾ ਚਾਹ ਲਿਆ।
ਉਹ ਚੱਲ ਬਹੁਤਾ ਤਤਲਾ ਨਾ ਹੋਵੇ, ਚਾਹ ਆ ਗਈ ਆ।
ਹੋਰ?
ਵਾਹ ਵਧੀਆ, ਤੂੰ ਸੁਣਾ ਕੰਮ ਦਾ ਕਿਸ ਤਰ੍ਹਾਂ?
ਕੰਮ ਅੱਜ ਛੁੱਟੀ ਆ।
ਆਹੋ ਠੀਕ ਆ, ਠੀਕ ਆ। ਮੇਰਾ ਇਰਾਦਾ ਵਾ।
ਹਾਂਜੀ।
ਜੇ ਕੋਈ ਕੰਮ ਧੰਦਾ ਹੈਗਾ ਨਾ ਬਾਹਰ।
ਹਾਂਜੀ।
ਤੇ ਆਪ ਕਰੀ ਅੱਜ ਜਾ ਕੇ, ਅੱਗੋਂ ਪਿੱਛੋਂ ਪਿੰਦਰ ਹੀ ਕਰਦਾ ਵਾ।
ਆਹੋ, ਅੱਜ ਚੱਲੀਏ ਮੋਟਰ ਪਿੰਦਰ ਆ ਗਿਆ।
ਆ ਹੀ ਗਿਆ ਵੀ।
ਕੀ ਗੱਲਾਂ ਚੱਲਣ ਡਈਆਂ ਨੇ?
ਪਿੰਦਰ, ਕੀ ਕਰਦਾ ਆ?
ਉਹ ਕਰਨਾ ਕੀ ਬਸ, ਗੋਹਾ ਗਾ ਹਟਾ ਕੇ ਧਾਰਾਂ ਧੁਰਾਂ ਕੱਢ ਕੇ ਆਇਆ ਵਾਂ। ਹੁਣ ਚਾਹ ਲੱਗਾ ਪੀਣ।
ਕਿਉਂ?
ਮੇਰੀ ਗੱਲ ਸੁਣ।
ਹਾਂਜੀ।
ਜੇ ਬੰਬੀਆਂ ਤੇ ਕੋਈ ਕੰਮ ਹੈਗਾ ਤੇ ਦੱਸ, ਅੱਜ ਛੁੱਟੀ ਆ ਤੇ ਕਰਾ ਦਿੰਨੇ ਤੇਰੇ ਨਾਲ।
ਉਹ ਮੇਰੀ ਸੁਣੋ ਗੱਲ, ਹਫ਼ਤੇ ਬਾਅਦ ਤੁਹਾਨੂੰ ਛੁੱਟੀ ਆਉਂਦੀ ਏ, ਆਰਾਮ ਕਰੋ, ਕੀ ਕਰਨਾ ਤੁਸੀਂ ਬਾਹਰ ਜਾ ਕੇ, ਮੈਂ ਹੈਗਾ ਨਾ।
ਉਹ ਅਸੀਂ ਇੱਥੇ ਬੈਠੇ ਆ, ਵੱਡੇ ਹੋਏ ਨਾ।
ਕਰਦੇ ਆ ਆਪਾਂ ਦੋਵੇਂ।
ਆਹੋ।
ਆ ਛੁੱਟੀ ਆ, ਕੋਈ ਗੱਲ ਨਹੀਂ।
ਉਹ ਨਹੀਂ ਨਹੀਂ, ਤੁਸੀਂ ਆਰਾਮ ਨਾਲ ਰੈਸਟ ਕਰੋ ਅੱਜ, ਜਾਂ ਏਦਾਂ ਕਰੋ ਹੁਣ ਛੁੱਟੀ ਏ ਤੇ ਖੜੋ ਹਾਂ ਭਾਬੀ ਨੂੰ ਤੇ ਘੁਮਾ ਫਿਰਾ ਕੇ ਲਿਆਓ ਉਹਨਾਂ ਨੂੰ।
ਉਹ ਮੇਰੀ ਗੱਲ ਸੁਣ ਲੈ, ਚੁੱਪ ਕਰ ਜਾ, ਕਿਤੇ ਉਹਨਾਂ ਦੇ ਕੰਨੀ ਨਾਲ ਗੱਲ ਪਾ ਦੀ, ਤੂੰ ਸਿਆਪਾ ਗਲ ਪਾ ਦੇਗਾ, ਮੁੜ ਕੇ ਲੱਥਣਾ ਨਹੀਂ ਉਹ।
ਉਹ ਲੈ ਫਿਰ ਕੀ ਏ, ਉਹ ਜੇ ਤੁਸੀਂ ਨਹੀਂ
ਉਹ ਭਰਾ, ਤੈਨੂੰ ਨੀਗਾ ਪਤਾ, ਜਦੋਂ ਤੇਰਾ ਵਿਆਹ ਹੋ ਗਿਆ ਨਾ, ਤੈਨੂੰ ਵੀ ਪਤਾ ਲੱਗ ਜਾਊਗਾ।
ਆਹੋ, ਹਲੇ
ਐ ਬਹੁਤੀਆਂ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ।
ਉਹ ਠੀਕ ਆ, ਠੀਕ ਆ।
ਜਨਾਨੀਆਂ ਭੂਏ ਚੜ੍ਹ ਜਾਂਦੀਆਂ ਇਸ ਤਰ੍ਹਾਂ। ਅੱਜ ਲੈ ਕੇ ਨਾ ਰੋਜ਼ ਐਤਵਾਰ ਮੂੰਹ ਚੁੱਕ ਲਿਆ ਕਰਨਾ ਵਾ।
ਉਹ ਕਿਤੇ ਨਹੀਂ ਚੁੱਕਦੀਆਂ, ਕਿੰਨਾ ਕੁ ਤੁਸੀਂ ਖੜਨ ਡਏ ਹੋ।
ਉਹ ਨਹੀਂ ਨਹੀਂ ਉਹ ਭਰਾ, ਇਹ ਕੰਮ ਨਾ ਕਰੀ ਤੇ ਨਾ ਹੀ ਕਿਸੇ ਨੂੰ ਕਮੀ। ਤੇ ਮੇਰੀ ਗੱਲ ਸੁਣ, ਅੱਜ ਐਤਵਾਰ ਹੈ, ਚੱਲ ਬਾਕੀ ਕੰਮ ਧੰਦਾ ਹੀ ਵੇਖ ਲੈਨੇ ਆ, ਤੇ ਜਾ ਕਿਤੇ ਫਿਰ ਤੁਰਿਆ ਤੂੰ ਵੀ, ਇੱਥੇ ਘਰ ਨਾ ਹੀ ਵੱਜਾ ਹੁਣ ਤੂੰ।
ਉਹ ਮੈਂ ਕਿੱਥੇ ਜਾਣਾ?
ਅੱਜ ਦੋਹਾਂ ਇਹਨੂੰ ਪੈਸੇ ਤੇ ਆਪੇ ਪਾਰਟੀ ਪੁਲਟੀ ਕਰਦਾ, ਅੱਜ ਮੋਟਰ ਤੇ ਅਸੀਂ ਜਾਂਦੇ ਦੋਵੇਂ ਭਰਾ।
ਚੱਲ ਕੋਈ ਨੀ, ਇਸ ਤਰ੍ਹਾਂ ਕਰ ਲੈਨੇ ਆ। ਮੇਰੀ ਗੱਲ ਸੁਣ।
ਅੱਜ ਤੂੰ ਘੁੰਮ ਫਿਰ ਕੇ ਆ, ਠੀਕ ਆ?
ਚਲੋ ਜਿੱਦਾਂ ਕਹਿੰਦੇ ਵੇਖ ਲੈਨੇ ਆ।
ਆਹ ਲੈ ਰੁਪਈਆ 2000।
ਉਹ ਇੰਨੇ ਕਰਨੇ ਨੇ?
ਉਹ ਫੜ ਉਹ ਕੋਈ ਗੱਲ ਨਹੀਂ, ਫੜ।
ਉਹ ਫੜ ਫੜ, ਕੋਈ ਨਹੀਂ, ਨਜ਼ਾਰੇ ਲੈ।
ਲੋੜ ਵੀ ਮੁੰਡਾ ਖੁੰਡਾ ਵਾ।
ਇੱਕ ਕੰਮ ਕਰਿਓ।
ਹਾਂ।
ਉਹ ਪਰਲੀ ਮੋਟਰ ਵੱਲ ਫੇਰਾ ਮਾਰਿਓ ਜ਼ਰੂਰ।
ਉਧਰ ਮੈਂ ਜਾਊਂਗਾ।
ਆਹੋ।
ਤੇ ਮੇਰੀ ਗੱਲ ਸੁਣ, ਜੇ ਜਾਣਾ ਸ਼ਹਿਰ ਵੱਲ ਨੂੰ।
ਹਾਂਜੀ।
ਤੇ ਭਰਜਾਈ ਤੇ ਨੇ ਮੇਰੀ ਬੜੀ ਜਾਨ ਤੰਗ ਕੀਤੀ, ਮੈਨੂੰ ਪੇਕਿਆਂ ਤੋਂ ਗੇੜਾ ਮਰਵਾ ਲਿਆ, ਤੇ ਜਾਂਦੇ ਜਾਂਦੇ ਇਹਨੂੰ ਲਾ ਜੀ, ਤੇ ਆਉਂਦਿਆਂ ਜਦੋਂ ਉੱਥੋਂ ਤੁਰੇਗਾ ਨਾ, ਤੈਨੂੰ ਆਉਂਦਿਆਂ ਲੈ ਕੇ।
ਤੇ ਤੁਸੀਂ ਹੋ ਹੀ ਆਓ ਹੁਣ ਇਹਦੇ।
ਓ ਯਾਰ, ਤੈਨੂੰ ਨੀਗਾ ਪਤਾ, ਗਿਆ ਉੱਥੇ ਐਵੇਂ ਘੜੀ ਭੱਜ ਜਾਣੀ ਆ। ਭਾਈਆ ਰਹੋਗਾ, ਭਾਈਆ ਰਹੋਗਾ।
ਜਾ ਹਾਂ, ਤੇਰੀ ਤਾਂ ਵੈਸੇ ਟੌਰ ਆ ਪੂਰੀ ਉੱਥੇ। ਹਾਂ।
ਉਹ ਤੇ ਗੱਲ ਵਾ, ਤੂੰ ਕਿਹੜਾ ਓਪਰੇ ਥਾਂ ਜਾਣਾ?
ਆਹੋ।
ਨਾਲੇ ਇਹਨੇ ਕਿਹੜਾ ਨਵਾਂ ਜਾਣਾ ਯਾਰ ਉੱਥੇ।
ਅੱਗੇ ਵੀ ਇਹੋ ਹੀ ਜਾਂਦਾ ਵਾ।
ਆਹੋ।
ਅਸੀਂ ਤੇ ਘੱਟ ਵੱਧ ਹੀ ਜਾਂਦੇ, ਤੈਨੂੰ ਪਤਾ।
ਚਲੋ ਕੋਈ ਨਹੀਂ, ਵੇਖ ਲਾਂਗੇ, ਜਿੱਦਾਂ ਕਹਿੰਦੇ ਉਦਾਂ
ਠੀਕ ਨੀ? ਤੇ ਨਾਲ ਲੈ ਜੀ ਤੇ ਮੇਰਾ ਵੀਰ ਉਤਾਰ ਜੀ ਉਹਨੂੰ ਉੱਥੇ, ਹੈਂ।
ਕੋਈ ਨਹੀਂ, ਕੋਈ ਨਹੀਂ।
ਤੇ ਆਉਣ ਲੱਗਿਆ ਨੂੰ ਫੋਨ ਕਰਦੀ ਤੇ ਉੱਥੋਂ ਬੂਹੇ ਗਾੜੀ ਚੜਾ ਕੇ ਤੇ ਗਾਂਹ।
ਉਹ ਨਹੀਂ, ਘਰ ਜਾਵਾਂਗਾ ਤੇ।
ਚੱਲ ਜੂਗਾ ਆਪੇ ਨਾਲ ਹੀ।
ਉਹ ਜਿਸ ਤਰ੍ਹਾਂ ਯਾਰ ਮਰਜ਼ੀ ਕਰ ਲਈ।
ਆਹੋ।
ਆਹੋ।
ਤੂੰ ਜਾਵੀਂ ਨਾਲ ਹੀ, ਫਿਰ ਸ਼ਾਮਾਂ ਨੂੰ ਆ ਜਾਇਓ ਠੰਡੇ ਹੋਏ।
ਇਦਾਂ ਹੀ ਕਰਾਂਗਾ।
ਆਹੋ।
ਤੇ ਮੇਰੀ ਗੱਲ ਸੁਣ, ਬਾਪੂ ਨੇ ਵੇਖਿਆ ਕਿੱਥੇ ਆ?
ਆਹ ਵੇਖੋ, ਇੱਥੇ ਹੀ ਬਾਹਰ।
ਇੱਥੇ ਹੀ ਆ?
ਆਹ।
ਚੱਲ ਕੋਈ ਨਾ, ਚੱਲ ਚਾਹ ਪੀਓ ਘੁੱਟ ਘੁੱਟ, ਬਾਅਦ ਚ ਵੇਖਦੇ ਆ।
ਹਾਏ, ਸ਼ੁਕਰ ਆ ਕਿਤੇ ਕੰਮ ਖਤਮ ਹੋਇਆ ਵਾ। ਅੱਜ ਤੇ ਮੈਂ ਸਗੋਂ ਟਾਈਮ ਨਾਲ ਹੀ ਵਿਹਲੀ ਹੋ ਗਈ ਆ। ਇਦਾਂ ਕਰਦੀ ਆ, ਹੁਣ ਸਾਰਾ ਦਿਨ ਹੀ ਟੀਵੀ ਵੇਖਾਂਗੀ। ਹੁਣ ਤੇ ਮੈਨੂੰ ਕੋਈ ਕੰਮ ਹੈ ਨਹੀਂ ਆ, ਵਿਹਲੀ ਆ ਮੈਂ। ਚੱਲਦੀ ਆ ਉਧਰ।
ਨਹੀਂ, ਪਰੇ ਹੋ, ਟੀਵੀ ਵੇਖਣ ਡਈ ਆ ਕੀ?
ਤੇ ਕੀ ਕਰਾਂ ਮੈਂ? ਐਵੇਂ ਬੈੱਡ ਸਾਰਾ ਖਾਲੀ, ਉੱਧਰ ਚੱਲ ਜਾ।
ਨਹੀਂ, ਪਰੇ ਹੋ, ਮੈਂ ਵੇਖਣਾ ਵਾ ਬਹਿ ਕੇ ਚੱਜ ਨਾਲ।
ਕੀ ਵੇਖਣਾ ਵਾ ਤੂੰ?
ਟੀਵੀ ਵੇਖਣਾ ਮੈਂ, ਕੋਈ ਫਿਲਮ ਵੇਖਣੀ, ਤੂੰ ਕੀ ਆ ਕੇ ਨਾਟਕ ਚ ਲਾਏ ਆ?
ਤੇ ਫਿਰ ਕੀ ਹੈ?
ਰਿਮੋਟ ਮੈਨੂੰ ਫੜਾ।
ਫੜ।
ਫੜਾ ਰਿਮੋਟ ਮੈਨੂੰ, ਪਰੇ ਹੋ।
ਹੱਦ ਹੋਈ ਤੇਰੇ ਵੱਲੀ ਵੀ।
ਐਵੇਂ ਨਾਟਕ ਕਰਦੀ ਰਹਿੰਦੀ ਸਾਰੀ ਦਿਹਾੜੀ, ਕੰਮ ਕੋਈ ਕਰਨਾ ਨਹੀਂ ਆ।
ਕੰਮ ਕਰਕੇ ਫੇਰ ਹੀ ਬੈਠੀ ਆ। ਹੋਰ ਤੂੰ ਤੇ ਨੀ ਸਾਰਾ ਕੰਮ।
ਪਤਾ ਕੰਮ ਜਿੰਨਾ ਕੀਤਾ। ਪਤਾ ਜਿੰਨਾ ਕੰਮ ਕੀਤਾ ਉਦੋਂ।
ਕੀਤਾ ਵਾ, ਤੇਰੇ ਵਾਂਗੂ ਵਿਹਲੀ ਨਹੀਂ ਆ ਮੈਂ। ਕੋਈ ਨਹੀਂ।
ਲਿਆ ਮੈਂ ਲਾਉਣਾ ਫਿਰ।
ਆ ਲੈਣ ਦੇ ਚਾਚੂ ਨੂੰ, ਮੈਂ ਦੱਸਾਂਗੀ ਨਾ ਉਹਨਾਂ ਨੂੰ ਕਿ ਜਦੋਂ ਮੈਂ ਟੀਵੀ ਵੇਖਣਾ ਹੁੰਦਾ ਉਦੋਂ ਆਣ ਕੇ ਦਾ ਰਿਮੋਟ ਫੜ ਲੈਂਦਾ ਵਾ।
ਦੱਸ ਦੀਂ ਜਾ ਚਾਚੇ ਨੂੰ ਜੋ ਕਹਿਣਾ ਵਾ, ਮੈਂ ਨੀ ਡਰਦਾ ਚਾਚੇ ਤੇਰੇ ਕੋਲ।
ਡਰਦਾ ਨਹੀਂ ਆ। ਕੋਈ ਨਹੀਂ, ਪਤਾ ਤੇ ਫੇਰ ਲੱਗੂਗਾ ਜਦੋਂ ਉਹਨਾਂ ਨੇ ਆਣ ਕੇ ਝਿੜਕਿਆ ਤੈਨੂੰ।
ਕੋਈ ਨਹੀਂ, ਜੋ ਕਹਿਣਾ ਕੋਈ ਨਹੀਂ ਕਰ ਲੈਣ। ਆਹ ਮੈਚ ਵੇਖਿਆ ਕਰ, ਕੋਈ ਨੌਲੇਜ ਵਾਲੀ ਚੀਜ਼ ਵੇਖਿਆ ਕਰ, ਕੀ ਨਾਟਕ ਜੇ ਵੇਂਦੀ ਰਹਿੰਦੀ ਹੈ।
ਜਸ਼ਨ, ਬਾਹਰ ਆਈਂ, ਗੱਲ ਸੁਣੀਂ।
ਇੱਕ ਤੇ ਇਹ ਨਹੀਂ ਜਾਨ ਛੱਡਦਾ ਬਾਪੂ ਮੇਰਾ, ਆਹ ਵੇਖ ਲੈ, ਮੈਂ ਨਹੀਂ ਵੇਖਣਾ ਕੱਖ।
ਕਦੋਂ ਦੀ ਇਹਨੂੰ ਆਵਾਜ਼ ਮਾਰੀ ਆ ਤੇ ਨਿਕੰਮਾ ਸਿਰੇ ਦਾ ਵੀ ਹਜੇ ਤੱਕ ਗੱਲ ਨਹੀਂ ਸੁਣੀ ਮੇਰੀ ਇਹਨੇ।
ਹੱਦ ਹੋ ਗਈ ਹੈ ਡੈਡੀ ਦੀ, ਇੱਕ ਤੇ ਇਹ ਨਹੀਂ ਟਿਕਣ ਦਿੰਦਾ। ਹਾਂਜੀ ਡੈਡੀ ਜੀ, ਅਜੇ ਹੁਣੇ ਆਣ ਕੇ ਬੈਠਾ ਹੀ ਆ, ਦੱਸੋ।
ਉਹ ਲਵ ਕਿੱਥੇ ਆ?
ਨਵ ਨੇ ਕਿੱਥੇ ਜਾਣਾ, ਜਿਹੜਾ ਉਹਦਾ ਕੰਮ ਆ ਟੀਵੀ ਵੇਖਣ ਡਈ ਅੰਦਰ, ਸਾਰਾ ਦਿਨ ਤੇ ਨਾਟਕ ਵੇਂਦੀ ਰਹਿੰਦੀ ਹੈ, ਉਹਨੂੰ ਕਿਹੜਾ ਕੋਈ ਕੰਮ ਹੈਗਾ।
ਉਹ ਜੋ ਕਰਦੀ ਆ ਉਹ ਕਰਨ ਦੇ। ਆਵੇਂ ਉਹਦੇ ਲਈ ਕੀ ਲੈ ਕੇ ਆਇਆ ਵਾਂ।
ਇਹ ਕੀ ਆ?
ਇਹ ਰਜਿਸਟਰੀ ਆ, ਉਹਦੇ ਸਾਈਨ ਕਰਾਉਣੇ ਆ।
ਸਾਈਨ ਉਹ ਕਰ ਦੂਗੀ ਇਹ ਤੇ ਉਹਨੇ ਪੜ੍ਹ ਲੈਣਾ ਝੱਟ, ਪੜ੍ਹੀ ਲਿਖੀ ਹੈਗੀ ਇਹ, ਤੁਹਾਨੂੰ ਪਤਾ।
ਉਹ ਪੁੱਤ ਕਰ ਦੂਗੀ, ਕੋਈ ਗੱਲ ਨਹੀਂ।
ਜਿੰਨੀ ਡੈਡੀ ਤੂੰ ਭਲੀ ਮਾਨਸ ਸਮਝਣ ਡਿਆ, ਉਹ ਇੰਨੀ ਹੈ ਨਹੀਂ ਆ, ਉਹਨੇ ਝੱਟ ਪੜ੍ਹ ਲੈਣਾ, ਆ ਵੀ ਲਿਖਿਆ ਸਾਰਾ ਕੁਝ।
ਉਹ ਸ਼ਦਾਈਆ, ਤੈਨੂੰ ਪਤਾ ਸੌ ਬਹਾਨੇ ਆ, ਤੂੰ ਮੇਰੇ ਕੋਲ ਕਰਾ ਲਾ ਸਾਈਨ।
ਐਦਾਂ ਡੈਡੀ ਕਿੱਦਾਂ ਸਾਈਨ ਕਰਾ ਲਾਂ ਮੈਂ? ਉਹਨੇ ਸਵਾਲ ਕਰਨੇ ਮੈਨੂੰ।
ਉਹ ਝੁੱਡੂਆ, ਤੂੰ ਸਿਆਣਾ ਬਿਆਣਾ ਹੈਗਾ ਵਾ, ਉਹਨੂੰ ਕਹੀਂ ਇੱਥੇ ਸਾਈਨ ਕਰ ਦੇ। ਪੁੱਤ, 18 ਸਾਲਾਂ ਦੀ ਹੋ ਗਈ ਆ, ਤੇਰੇ ਪਿਓ ਦੀ ਜ਼ਮੀਨ ਤੇਰੇ ਨਾਂ ਲੱਗਣੀ ਆ, ਅਸੀਂ ਤਾਂ ਸਾਈਨ ਕਰਾਉਣ ਡੇ ਆ।
ਚੱਲ ਠੀਕ ਹੈ ਡੈਡੀ, ਜੇ ਮੈਂ ਕਰਾ ਲਾਂ ਸਾਈਨ ਤੇ ਕੀ ਲੈ ਕੇ ਦੋਗੇ ਤੁਸੀਂ?
ਪੁੱਤ, ਤੇਰੇ ਲਈ ਤੇ ਸਾਰਾ ਕੁਝ ਡਿਆਂ ਕਰਨ, ਹੈਂ, ਜੋ ਮਰਜ਼ੀ ਲੈ ਲਈਂ ਹਾਂ ਤੂੰ।
ਚਲੋ ਠੀਕ ਆ।
ਹਾਂ, ਇੱਕ ਵਾਰੀ ਕਰ ਕੁੜੀ ਸਾਈਨ ਕਰ ਦੇ ਨਾ, ਫਿਰ ਨਜ਼ਾਰੇ ਨਜ਼ਾਰੇ ਵੇਖੀਂ, ਫਿਰ ਦੱਸਾਂਗਾ ਕੀ ਬਣਦਾ ਵਾ।
ਨੀ ਬਾਂਦਰੀ ਜੀ, ਮੇਰਾ ਫੋਨ ਨਾ ਚਲਾਇਆ ਕਰ।
ਕਿਉਂ, ਤੇਰੇ ਫੋਨ 'ਚ ਕੀ ਹੈ? ਤੇਰੀ ਸਹੇਲੀ ਦਾ ਨੰਬਰ ਹੈ ਜਿਹੜਾ ਤੇਰਾ ਫੋਨ
ਜੋ ਮਰਜ਼ੀ ਹੋਵੇ, ਮੇਰਾ ਫੋਨ ਨਹੀਂ ਤੂੰ ਚਲਾਉਣਾ।
ਚਲਾਉਣਾ ਨਹੀਂ ਤੇਰਾ ਫੋਨ, ਆਪ ਜਦੋਂ ਮਰਜ਼ੀ ਮੇਰਾ ਫੜ ਲੈਣਾ ਵਾ।
ਆ ਡੈਡੀ ਕਹਿਣ ਡੇ ਆ ਸਾਈਨ ਕਰਕੇ ਦੇਈਂ।
ਕਾਹਦੇ ਸਾਈਨ ਕਰਕੇ ਦਵਾਂ, ਕੀ ਆ ਇਹ?
ਤੈਨੂੰ ਸਾਡੇ ਤੇ ਐਂ ਪੁੱਛਣ ਡਈ ਜਿੱਦਾਂ ਸਾਡੇ ਤੇ ਯਕੀਨ ਨਹੀਂ ਹੁੰਦਾ ਤੈਨੂੰ।
ਉਹ ਯਕੀਨ ਤੇ ਹੈਗਾ, ਪਰ ਹੈ ਕੀ, ਮੈਨੂੰ ਪਤਾ ਤੇ ਲੱਗੇ।
ਤੂੰ 18 ਸਾਲਾਂ ਦੀ ਹੋ ਗਈ ਆ, ਤੇਰੇ ਡੈਡੀ ਦੀ ਜ਼ਮੀਨ ਤੇਰੇ ਨਾਂ ਲੱਗਣੀ ਆ।
ਠੀਕ, ਲੈ ਪੈਨ ਫੜਾ।
ਪੈਨ ਵੀ ਮੈਂ ਨਾਲ ਹੀ ਲੈ ਆਇਆ ਵਾਲਾ।
ਕਿੱਥੇ ਕਰਨੇ ਆ?
ਇੱਥੇ ਆਹ ਵਾਲੇ ਇੱਥੇ ਕਰਨ। ਛੇਤੀ ਕਰ, ਡੈਡੀ ਬਾਹਰ ਖਲੋਤੇ ਆ।
ਰੁਕ ਜਾ ਹੁਣ, ਹੱਦ ਹੋਈ, ਇੱਥੇ ਵੀ ਕਰਨੇ ਆ?
ਹਾਂਜੀ, ਇੱਥੇ ਵੀ ਕਰਨੇ, ਐਂਡਲੇ ਪੇਜ ਤੇ ਵੀ ਕਰ ਦੇ।
ਠੀਕ।
ਇੱਥੇ ਰਹਿਣ ਹੀ ਦੇਣ ਲੱਗੀ, ਇੱਥੇ ਹੀ ਕਰ ਦੇ।
ਲੈ ਫੜ।
ਡੈਡੀ ਬਾਹਰ ਖਲੋਤੇ, ਜਾਵਾਂ ਮੈਂ।
ਆ ਪੈਨ ਲੈ ਜਾ ਆਪਣਾ, ਫੇਰ ਲੜੇਗਾ ਮੇਰੇ ਨਾਲ।
ਪੈਨ ਫੜਾ ਡੈਡੀ ਨੂੰ।
ਇੰਨਾ ਲੜਦਾ ਵਾ ਨਾ, ਕੁੱਤਿਆਂ ਵਾਂਗੂ ਪੈਂਦਾ ਵੀ ਨਹੀਂ ਨਾ ਪਤਾ ਇਹਦੇ ਫੋਨ 'ਚ ਹੈ ਕੀ, ਜਿਹੜਾ ਫੋਨ ਨਾ ਫੜੀ, ਮੇਰਾ ਫੋਨ ਨਾ ਫੜੀ। ਨਾਲੇ ਦੱਸਾਂਗੀ ਚਾਚੇ ਨੂੰ, ਲਵਾਵਾਂਗੀ ਇਹਦੀ ਚੰਗੀ ਕਲਾਸ।
ਆ ਜਾਏ ਜੱਸਣ ਹੁਣ, ਕੁੜੀ ਪਤਾ ਨਹੀਂ ਸਾਈਨ ਕਰਦੀ ਕਿ ਨਹੀਂ।
ਡੈਡੀ ਜੀ, ਆ ਲਓ, ਜਿਹੜਾ ਕੰਮ ਕਿਹਾ ਸੀ ਤੁਸੀਂ ਮੈਂ ਕਰਤਾ ਜੇ।
ਸ਼ਾਬਾ ਪੁੱਤ, ਆਹ ਵਧੀਆ ਕੰਮ ਕੀਤਾ। ਆ ਵੇਖੀ ਹੁਣ ਮੈਂ ਤੇਰਾ ਪੁੱਤ ਕਿੰਨੀ ਸਾਰੇ ਪਿੰਡ ਨਾਲੋਂ ਜ਼ਮੀਨ ਵੱਧ ਕਰ ਦੂੰਗਾ।
ਡੈਡੀ, ਜਿਹੜਾ ਮੇਰੇ ਨਾਲ ਵਾਅਦਾ ਕੀਤਾ, ਮੇਰਾ ਵਾਅਦਾ ਪੂਰਾ ਕਰੋ ਸ਼ਾਮਾਂ ਨੂੰ।
ਪੁੱਤ, ਸ਼ਾਮ ਨੂੰ ਪੈ ਲੈਂਦੇ, ਤੈਨੂੰ ਮੈਂ ਸੂਟ ਲੈ ਦੂੰ, ਜਿਹੜੀ ਚੀਜ਼ ਖਾਣੀ ਉਹ ਖਾਣ ਲਈ ਲੈ ਲਈ।
ਮੈਂ ਬੂਟ ਵੀ ਲੈਣੇ ਜੇ।
ਤੈਨੂੰ ਮੋਟਰਸਾਈਕਲ ਵੀ ਲੈ ਦੂੰਗਾ।
ਠੀਕ ਹੈ ਡੈਡੀ, ਮੈਚ ਆਉਂਦਾ, ਟੀਵੀ ਵੇਖਣ ਲੱਗਾ ਜੇ ਮੈਂ ਹੁਣ, ਆਵਾਜ਼ ਮਾਰਿਓ।
ਚੱਲ ਚੱਲ ਤੂੰ ਇਹ, ਮੈਂ ਵੀ ਹੁਣ ਚੱਲਦਾ ਫਿਰ।
ਭਾਬੀ ਜੀ, ਹੋਈ ਨਹੀਂ ਤਿਆਰੀ ਅਜੇ?
ਮੈਂ ਤੇ ਤਿਆਰ ਹੋ ਗਈ ਆ, ਤੂੰ ਤਿਆਰ ਹੀ ਆ ਨਾ?
ਤਿਆਰ ਹੀ ਆ ਮੈਂ ਤੇ।
ਚੱਲ ਠੀਕ ਆ, ਫਿਰ ਚੱਲੀਏ ਫਿਰ।
ਚਲੋ ਚਲੋ, ਇਦਾਂ ਕਰਾਂਗਾ, ਤੁਹਾਨੂੰ ਮੈਂ ਜਾਂਦਾ ਛੱਡ ਜਾਂਗਾ ਤੇ ਆਉਂਦਾ ਲੈ ਆਵਾਂਗਾ।
ਅੱਛਾ।
ਮੈਂ ਉਹਨਾਂ ਚਿਰ ਸ਼ਹਿਰੋਂ,
ਹਾਏ ਹਾਏ, ਕਿੱਥੇ ਛੱਡ ਜਾਏਗਾ ਤੂੰ? ਮੇਰੇ ਨਾਲ ਹੀ ਜਾਣਾ ਵਾ, ਠੀਕ ਆ ਨਾ? ਐਵੇਂ ਹੀ ਛੱਡ ਜਾਊਂਗਾ ਤੇ ਫਿਰ ਮੈਂ ਲੈ ਆਉਂਗਾ। ਕਿੱਦਾਂ ਦੀਆਂ ਗੱਲਾਂ ਕਰਦਾ ਤੂੰ?
ਉਹ ਵੀਰ ਹੁਣੀ ਘਰੇ ਨੇ, ਉਹ ਮੈਂ ਸ਼ਹਿਰੋਂ ਘੁੰਮ ਫਿਰ ਆਵਾਂਗਾ।
ਨਾ ਘੁੰਮਣ ਫਿਰਨ ਨੂੰ ਉੱਥੇ ਕੀ ਆ? ਤੂੰ ਕੰਪਨੀ ਬਾਗ ਜਾਣਾ ਹੈ? ਚੁੱਪ ਕਰਕੇ ਤੇ ਮੇਰੇ ਨਾਲ ਹੀ ਚੱਲੀ ਘਰ, ਏਦਾਂ ਬੁਰੇ ਨੀ ਲੱਗੀਦਾ।
ਆਉਂਦਿਆਂ ਹੋ ਜਾਵਾਂਗਾ ਘੜੀ ਤੇ ਜਾਂਦਿਆਂ ਤੁਹਾਨੂੰ ਉਤਾਰ ਦਾਂਗਾ।
ਨਹੀਂ ਨਹੀਂ, ਮੈਂ ਨਹੀਂ ਮੰਨਣਾ, ਮੇਰੇ ਨਾਲ ਹੀ ਚੱਲ ਤੂੰ। ਅਗਲੇ ਪਤਾ ਕਿੰਨਾ ਚਾਅ ਕਰਦੇ ਤੇਰਾ।
ਉਹ ਮੈਂ ਤਾਂ ਨਾ ਉਹਨਾਂ ਹਨਾ ਵਿਹਲਾ ਹੀ ਹੁੰਦਾ, ਜਦੋਂ ਮੂੰਹ ਚੁੱਕਿਆ ਆ ਜਾਂਦਾ ਵਾ।
ਵੇਖਾਂ ਹਾਂ ਹਾਂ, ਗੱਲਾਂ ਘੱਟ ਹੀ ਕਰਿਆ ਕਰ, ਬੜਾ ਕਰਦੇ ਤੇਰੇ ਨਾਲ। ਮੇਰੇ ਨਾਲ ਚੱਲ ਤੇ ਮੇਰੇ ਨਾਲ ਹੀ ਆਉਣਾ ਵਾ।
ਚਲੋ ਛੱਡ ਵੀ ਆਵਾਂਗਾ ਘਰ ਤੇ ਮੈਂ 10 ਮਿੰਟ ਸ਼ਹਿਰੋਂ ਹੋਵਾਂਗਾ ਤੇ ਫਿਰ ਆਉਂਦਿਆਂ ਲੈ ਆਵਾਂਗਾ ਤੁਹਾਨੂੰ।
ਆਹੋ, ਚੱਲ ਚਾਹ ਪਾਣੀ ਪੀ ਕੇ ਨਾ, ਆਹੋ ਚਾਹ ਪਾਣੀ ਪੀ ਕੇ ਫੇਰ ਚੱਲ ਜੀ, ਜਿਹੜਾ ਬਹੁਤਾ ਤੈਨੂੰ ਸ਼ਹਿਰ ਦਾ ਕੋਈ ਜ਼ਰੂਰੀ ਕੰਮ ਆ, ਠੀਕ ਆ ਨਾ?
ਇੰਨਾ ਕੁ ਤੇ ਕਰ ਲਿਓ। ਚਲੋ ਕੋਈ ਨਹੀਂ, ਐਡਾ ਵੀ ਨਹੀਂ ਜ਼ਰੂਰੀ ਉਦਾਂ, ਮੈਂ ਚੱਲ ਵਿਹਲਿਆਂ ਤੋਂ ਘੁੰਮ ਫਿਰ ਆਵਾਂਗੇ।
ਆਹੋ ਆਹੋ, ਚੱਲ ਤੂੰ ਕਰ ਸਟਾਰਟ ਮੋਟਰਸਾਈਕਲ, ਮੈਂ ਆ ਗਈ ਓ।
ਆਜੋ ਆਜੋ ਫਿਰ।
ਚੱਲ ਅੰਦਰ।
ਚੱਲੀ।
ਲੈ ਚਲ ਗਈ ਆ ਦੀਦੀ। ਦੱਸ ਵੀ ਸਵੇਰ ਦਾ ਕੋਈ ਕੰਮ ਵੀ ਨੀ ਗਾ ਕੀਤਾ, ਸਾਰਾ ਦਿਨ ਉਂਤਰਾ ਕੰਮ ਕਰ ਕਰਕੇ ਮੇਰਾ ਸਰੀਰ ਟੁੱਟ ਜਾਂਦਾ ਵਾ। ਇਹ ਚੁੱਕ ਕੇ ਬੋਰੀ ਬਿਸਤਰਾ ਤੁਰ ਪੈਂਦੀ ਆ ਪੇਕਿਆਂ ਨੂੰ। ਕਰਨੀ ਨਾ ਸਨੀ ਨਾਲ ਗੱਲ ਵੀ ਸਾਰਾ ਦਿਨ ਮੈਂ ਕੰਮ ਕਰਨ ਲੱਗੀ ਰਹਿੰਦੀ ਆ, ਇਹ ਵੀ ਕਿਤੇ ਕੰਮ ਕੋਈ ਕਰਾ ਦਿਆ ਕਰੇ। ਹਾਂ, ਬੰਦਾ ਕੰਮ ਕਰਾ ਦਿੰਦਾ ਫਿਰ ਤੁਰ ਪੈਂਦਾ ਕਿਤੇ ਜਾਣਾ ਵਾ ਕਿਤੇ ਤੇ। ਹੱਦ ਹੋ ਗਈ। ਕਰਨੀ ਇਹਨਾਂ ਵੀ ਗੱਲ ਕਿ ਮੈਂ ਕੋਈ ਉੱਥੇ ਕੰਮ ਵਾਲੀ ਥੋੜੀ ਲੱਗੀ ਆਂ, ਤੇ ਕੁੱਤਿਆਂ ਵਾਂਗੂ ਸਾਰਾ ਦਿਨ ਕੰਮ ਕਰਦੇ ਰਹੋ ਤੇ ਇਹ ਚੁੱਪ ਕਰਕੇ ਤੁਰ ਪੈਂਦੇ।
ਆਹ ਵੇਖ ਲਓ ਸਨੀ, ਹੁਣ ਫੇਰ ਦੀਦੀ ਚਲ ਗਏ ਆ ਪਿੰਡ।
ਕੀ ਆ?
ਨਾ ਕੋਈ ਕੰਮ ਕੀਤਾ ਵਾ, ਨਾ ਗੱਲ ਨਾ ਬਾਤ।
ਪਿੰਡ ਉਦਾਂ ਹੀ ਗਏ ਆ?
ਤੇ ਪਤਾ ਨਹੀਂ ਮੈਨੂੰ ਹੁਣ ਉਦਾਂ ਗਏ ਕਿੱਦਾਂ ਗਏ,
ਆਹ ਤਾਂ ਉਦਾਂ ਹੀ ਸਵੇਰੇ ਹੁਣ ਤੇ ਡਈ ਗੱਲ, ਉਦਾਂ ਹੀ ਗਏ ਆ।
ਮੈਨੂੰ ਨਹੀਂ ਪਤਾ ਹੁਣ। ਦੱਸ ਵੀ ਜਾਣਾ ਹੁੰਦਾ ਕਿਤੇ ਬੰਦਾ ਟਾਈਮ ਨਾਲ ਕੰਮ ਤੇ ਕਰਾ ਦਿਆ ਕਰੇ ਨਾਲ ਕੋਈ। ਮੈਂ ਸਾਰਾ ਕੰਮ ਕਰਦੀ ਰਹਿੰਦੀ ਹਾਂ, ਹਜੇ ਰੋਟੀ ਰੂਟੀ ਬਣਾਉਣ ਵਾਲੀ ਹੈ, ਸਾਰਾ ਕੰਮ ਕਰਨ ਵਾਲਾ ਵਾ।
ਤੇ ਕੋਈ ਗੱਲ ਨਹੀਂ, ਫਿਰ ਕੀ ਆ, ਜਦੋਂ ਤੂੰ ਜਾਂਦੀ ਹੁੰਦੀ ਆ ਤੇ ਉਦੋਂ
ਉਦੋਂ ਹੀ ਮੈਂ ਕਰਕੇ ਜਾਂਦੀ ਸਾਰਾ, ਕਿੱਥੇ ਕਰਦੇ ਆ ਇਹ।
ਲੈ, ਤੁਹਾਡਾ ਤੇ ਕੰਮ ਦਾ ਹੀ ਝਗੜਾ ਰਹਿੰਦਾ ਵਾ। ਕੀ ਹੋ ਗਿਆ ਜੇ ਇੱਕ ਦਿਨ ਕਰ ਲੈਂਗੇ ਤੇ ਫਿਰ ਕੀ ਹੋ ਜਾਊਗਾ?
ਨਹੀਂ, ਤੁਹਾਨੂੰ ਪਤਾ ਵੀ ਮੈਂ ਨਹੀਂ ਠੀਕ ਰਹਿੰਦੀ ਤੇ ਬੰਦਾ ਕਹਿ ਦਿਆ ਕਰੇ ਉਹਨਾਂ ਨੂੰ ਵੀ ਚੱਲ ਥੋੜਾ ਬਹੁਤਾ ਲੱਗ ਬੰਦਾ ਕੰਮ ਕਰਵਾ ਦੇ।
ਹੂੰ। ਹੁਣ ਮੈਂ ਕੀ ਕਵਾਂ, ਹੁਣ ਘਰ ਦੇ ਕੰਮ ਤੁਸੀਂ ਕਰਨੇ, ਆਪਾਂ ਥੋੜੀ ਕਰਨੀ। ਹੁਣ ਤੁਸੀਂ ਆਪੇ ਜਦੀ ਵੇਖੋ ਨਾ ਕਿਹੜਾ ਕਰਨਾ, ਕਿੱਦਾਂ ਕਰਨਾ।
ਤੇ ਤੁਸੀਂ ਗੱਲ ਕਰਿਆ ਕਰੋ ਨਾ ਉਹਨਾਂ ਨੂੰ ਵੀ ਕੰਮ ਕਰ ਦਿਆ ਕਰੋ ਲਾਗੋਂ, ਉਹ ਠੀਕ ਨਹੀਂ ਰਹਿੰਦੀ ਲਾਗੇ।
ਲੈ, ਉਦਾਂ ਹਰ ਕੰਮ 'ਚ ਸ਼ੋਪਿੰਗ ਕਰਨੀ ਉਹ ਇਕੱਠੀ, ਸ਼ਹਿਰ ਜਾਣਾ ਉਹ ਇਕੱਠਿਆਂ, ਤੇ ਕੰਮ ਵਾਲੀ ਤੁਸੀਂ ਮੂੰਹ ਵੱਟ ਲੈਂਦੇ ਹੋ। ਉਹਨੂੰ ਹੁੰਦਾ ਕਿ ਤੂੰ ਕਰੇ ਤੇ ਤੈਨੂੰ ਹੁੰਦਾ ਕਿ ਉਹ ਕਰੇ।
ਤੇ ਲਾਗੇ ਬੰਦਾ ਕੰਮ ਕਰਵਾਏ ਤੇ ਸਹੀ। ਹੁਣ ਇੱਕ ਦੇ ਸਿਰ ਸਾਨ ਥੋੜਾ ਵੀ ਇੱਕ ਜਣਾ ਕੰਮ ਕਰੀ ਜਾਏ ਤੇ ਦੂਜਾ ਬਸ ਵਿਹਲਾ ਬੈਠਾ ਹੋਵੇ।
ਤੇ ਯਾਰ ਉਹਨੇ ਜਾਣਾ ਹੋਣਾ, ਕੋਈ ਕੰਮ ਹੋਣਾ, ਚੱਲ ਗਈ, ਕੋਈ ਨਹੀਂ, ਫਿਰ ਕੀ ਆ, ਜਿੰਨਾ ਕੁ ਹੁੰਦਾ ਤੂੰ ਕਰ ਲੈ, ਬਾਕੀ ਰਹਿਣ ਦੇ, ਆਪੇ ਕਰ ਲਊ ਆਣ ਕੇ।
ਜਦੋਂ ਮੈਂ ਜਾਣਾ ਹੁੰਦਾ ਮੈਂ ਤਾਂ ਵੀ ਕਰਕੇ ਜਾਂਦੀ ਆ, ਉਦੋਂ ਤੇ ਕੋਈ ਕਹਿੰਦਾ ਨਹੀਂ ਵੀ ਚੱਲ ਜਾਣਾ ਵਾ ਤੇ ਕੋਈ ਗੱਲ ਨੀ ਗਾ।
ਉਹ ਯਾਰ ਮੇਰੀ ਗੱਲ ਸੁਣਾ, ਮੈਂ ਨਿੱਕੀ ਨਿੱਕੀ ਗੱਲ ਤੇ ਕਲੇਸ਼ ਨਾ ਪਾਇਆ ਕਰੋ, ਠੀਕ ਆ? ਕਿੰਨਾ ਵਧੀਆ ਚੱਲਣ ਡਿਆ ਵਾ ਮਾਹੌਲ, ਤੇ ਕਿਉਂ ਤੁਸੀਂ ਨਿੱਕੀ ਨਿੱਕੀ ਗੱਲ ਤੇ ਉਹ ਕਰਦੇ ਹੁੰਦੇ ਹੋ? ਇੱਕ ਦਿਨ ਵੱਧ ਕਰ ਲਿਆ, ਇੱਕ ਦਿਨ ਘੱਟ ਕਰ ਲਿਆ, ਕੋਈ ਗੱਲ ਨਹੀਂ, ਕੀ ਹੋ ਗਿਆ, ਉਹ ਘੱਟ ਤੇ ਨਹੀਂ ਚੱਲਿਆ।
ਆਹੋ, ਜੇ ਹੁਣ ਮੈਂ ਥੋੜਾ ਬਹੁਤਾ ਕਰਕੇ ਬਹਿਣਾ ਫੇਰ ਕਹਿਣਾ ਵੀ ਕੰਮ ਨਹੀਂ ਕੀਤਾ।
ਕੋਈ ਨਹੀਂ, ਤੂੰ ਜਿੰਨਾ ਕਰਨਾ ਕਰ ਲੈ, ਹੌਲੀ ਹੌਲੀ ਕਰੀ ਜਾ, ਕੋਈ ਨਹੀਂ, ਆਊਗੀ ਸਮਾਂ ਨੂੰ ਤੇ ਕਰ ਲਊਗੀ, ਕੋਈ ਗੱਲ ਨੀ।
ਓਦਾਂ ਨਹੀਂ ਕਹਿਣਾ ਕਿਹਨੂੰ ਵੀ ਹਾਂ ਕੋਈ ਅਲੱਗ ਕਰਾ ਦੇ, ਆਪਣੇ ਪਰਿਵਾਰ ਦੀ ਬਸ ਕਰਨੀ ਆ।
ਕੀ ਕਵੇ ਬੰਦਾ ਇਹਨਾਂ ਨੂੰ, ਉਦਾਂ ਹਰ ਕੰਮ 'ਚ ਇਕੱਠੀਆਂ ਤੇ ਕੰਮ ਵਾਲੀ ਵੇਖ ਇਹਨਾਂ ਨੂੰ ਕਿੱਦਾਂ ਇੱਕ ਦੂਜੇ ਨੂੰ ਉਹ ਹੁੰਦਾ ਵਾ ਵੀ ਮੈਂ ਨਹੀਂ ਕਰਨਾ ਤੇ ਉਹ ਕਰੇ। ਚੱਲ ਕੋਈ ਨਹੀਂ।